ਗੁੱਡ ਮਾਰਨਿੰਗ ਜੀ ਮਿੱਤਰੋ, ਸਵਾਗਤ ਹੈ ਆਪਣਾ ਅੱਜ ਦੇ ਇੱਕ ਨਵੇਂ ਬਲੌਗ ਤੇ। ਤੇ ਮਿਸਤਰੀ ਆਪਣਾ ਚਲਾ ਗਿਆ ਸੀ ਤੇ ਅੱਜ ਆਪਾਂ ਕਰ ਰਹੇ ਹਾਂ ਕਿ ਇੱਥੇ ਬਾਹਰ ਦੇ ਵਿੱਚ ਜਿਹੜੇ ਕੱਲ੍ਹ ਕੌਲੇ ਭੰਨੇ ਨੇ ਆਪਣੇ, ਤੇ ਉਹਨਾਂ ਦੀ ਕਰ ਰਹੇ ਹਾਂ ਆਪਾਂ ਸਫਾਈ। ਤੇ ਮੈਂ ਚੱਲ ਇਹਦੇ ਵਿੱਚ ਜਿਹੜਾ ਠੀਕਰ ਸ਼ੀਕਰ ਪਿਆ ਸਾਰਾ ਚੱਕ ਕੇ ਆਪਾਂ ਜਿਹੜੇ ਨੀਹਾਂ ਕੱਢੀਆਂ ਨੇ ਉਹਨਾਂ 'ਚ ਹੀ ਸਿੱਟ ਦੇਣੇ ਆ, ਕਿਉਂਕਿ ਬਾਹਰ ਕਿਤੇ ਸਿੱਟਣ ਦਾ ਫਾਇਦਾ ਨਹੀਂ, ਇਹਦੇ ਵਿੱਚ ਆਪਣੇ ਭਰਤੀ ਪਾਉਣਾ ਗਾ ਤੇ ਨਿਉਆਂ ਦੇ ਵਿੱਚ ਦੱਬਿਆ ਜਾਊਗਾ, ਨਾਲੇ ਚੀਜ਼ ਠੋਸ ਬਣ ਜੂਗੀ, ਜਗ੍ਹਾ ਦਾ ਕੰਮ ਠੋਸ ਹੋ ਜੂਗਾ। ਤੇ ਆਪਾਂ ਇਹ ਸਾਰਾ ਚੱਕ ਕੇ ਮਾਰਦੇ ਹਾਂ ਤੇ ਫੇਰ ਕਰਾਂਗੇ ਆਪਾਂ, ਕਿਉਂਕਿ ਕੱਲ੍ਹ ਨੂੰ ਪਤਾ ਨਹੀਂ ਪਰਸੋਂ ਨੂੰ ਨਗਰ ਕੀਰਤਨ ਨੇ ਵੀ ਆਉਣਾ ਗਾ ਰਵਿਦਾਸ ਭਗਤ ਦਾ, ਤੇ ਉਹ ਆਪਾਂ ਬਾਹਰ ਇੱਟਾਂ ਪਈਆਂ ਨੇ ਤੇ ਇਹ ਚੱਕਣ ਤੋਂ ਬਾਅਦ ਫਿਰ ਆਪਾਂ ਉਹ ਵੀ ਸਾਫ਼ ਕਰਾਂਗੇ। ਤੇ ਆਪਣੀ ਜਗ੍ਹਾ ਹੀ ਲਓ ਨਿਉਆਂ ਤੇ ਨਿਉਆਂ ਤੱਕ ਕੰਪਲੀਟ ਹੋ ਗਈ। ਮਿੱਤਰੋ, ਆਹ ਆਪਣੀ ਜਗ੍ਹਾ ਇੱਥੇ ਨਿਉਆਂ ਤੱਕ ਹੋ ਗਈ ਕੰਪਲੀਟ। ਆਹ ਜਿੱਥੇ ਡੀ ਪੀ ਸੀ ਪਾਈ ਹੋਈ ਹੈਗੀ, ਲੈਂਟਰ ਲਾਇਆ ਹੋਇਆ, ਤੇ ਇੱਥੇ ਤੱਕ ਆਪਣਾ ਭਰਤ ਆ ਜੂਗਾ ਜੀ। ਆਹ ਇਹਦੇ ਉੱਤੇ ਕੰਧ ਜਾਣੀ ਹੈਗੀ ਤੇ ਇਹ ਵੀ ਕੰਮ ਆਪਾਂ ਹੁਣ ਦੁਬਾਰਾ ਜਲਦੀ ਸਟਾਰਟ ਕਰਾਂਗੇ। ਫਿਲਹਾਲ ਪਹਿਲਾਂ ਆਪਣੇ ਇਹਦੇ ਵਿੱਚ ਭਰਤ ਪਾਉਣਾ ਗਾ, ਆਪਣੇ ਆਹ ਜਗ੍ਹਾ ਦੇ ਵਿੱਚ ਸਾਰੀ 'ਚ ਭਰਤ ਪਾਉਣਾ ਜੀ। ਤੇ ਆਹ ਹੁਣ ਆਪਾਂ ਸਮਾਰ ਦਿਆਂਗੇ। ਆਹ ਇੱਟ ਆਪਾਂ ਨੇ ਸਮਾਰ ਲਈਆਂ ਸੀਗੀਆਂ ਤੇ ਕੁਛ ਇੱਧਰ ਸਾਫ਼ ਕਰ ਲਈਆਂ ਸੀਗੀਆਂ ਸੀਮੈਂਟ ਵਾਲੀਆਂ, ਤੇ ਬਾਕੀ ਜਿਹੜਾ ਠੀਕਰ ਵੀਕਰ ਪਿਆ ਇਹ ਸਾਰਾ ਚੱਕ ਕੇ ਆਪਾਂ ਨਿਉਆਂ ਦੇ ਵਿੱਚ ਛੱਡਦੇ ਹਾਂ ਜੀ। ਬੱਠਲ 'ਚ ਪਾ ਪਾ ਕੇ ਨਿਉਆਂ 'ਚ ਮਾਰਾਂਗੇ। ਆਹ ਚੱਠੇ ਨੇ ਜੀ, ਇਹ ਆਪਣੇ ਨਿਉਆਂ 'ਚ ਨਿਕਲੇ ਸੀਗੇ, ਇਹਦਾ ਕੰਮ ਆਪਾਂ ਕਰਾਵਾਂਗੇ। ਤੇ ਇਹਨੂੰ ਆਪਾਂ ਬੁਰਸ਼ ਨਾਲ ਸਾਫ਼ ਕਰ ਦਾਂਗੇ, ਸਾਫ਼ ਹੀ ਨੇ ਵੈਸੇ ਤਾਂ, ਚੱਠਾ ਲੱਗ ਜੂ ਇਹਨਾਂ ਦਾ ਸਾਈਡ 'ਤੇ। ਕੱਲ੍ਹ ਨੂੰ ਮਿਸਤਰੀ ਆਊਗਾ ਤੇ ਕੱਲ੍ਹ ਨੂੰ ਕੌਲਿਆਂ ਦਾ ਕੰਮ ਚੱਕੂਗਾ ਜੀ। ਇੱਕ ਕੌਲਾ ਉਰੇ ਆ ਜੂਗਾ ਤੇ ਇੱਕ ਕੌਲਾ ਆ ਜੂ ਆਪਣਾ ਇੱਧਰੋਂ ਗੋਲਾਈ ਦੇ ਕੇ ਉਰੇ ਆਹ ਜਗ੍ਹਾ 'ਤੇ। ਬਾਕੀ ਕੰਮ ਘੈਂਟ ਆ ਗੱਲਬਾਤ। Denasor ਖੜ੍ਹਾ ਗਾ ਹਜੇ ਕੱਪੜਾ ਦੇ ਆਈ, ਤੇ ਇਹਨੂੰ ਵੀ ਕਰਾਂਗੇ ਸਟਾਰਟ। ਥੋੜ੍ਹਾ ਜਿਹਾ ਹੋਰ ਧੁੱਪ ਚੜ੍ਹ ਲੈਣ ਦਿਓ, ਗਰਮ ਹੋ ਜਾਊਗਾ ਵਧੀਆ, ਨਾਲੇ ਬੈਟਰੀ ਥੋੜ੍ਹੀ ਚਾਰਜ ਹੋ ਜਾਊਗਾ, ਕਿਉਂਕਿ ਖੜ੍ਹਾ ਪੱਟੂ ਬਹੁਤ ਟਾਈਮ ਦਾ ਗਾ। ਜਿਹੜੇ ਵੀਰ ਤੋਂ ਆਪਣੇ ਲੈਤਾ ਖੜ੍ਹਾ ਹੀ ਸੀ ਉਹਨਾਂ ਦੇ ਘਰੇ ਕਾਫੀ ਟਾਈਮ ਦਾ। ਇਹਦਾ ਚੱਕ ਦਾਂਗੇ ਹੁਣ ਜਗਾੜ ਮਿੰਟ ਆਪਾਂ, ਜਿਹੜੇ ਕੰਮ ਦੇ ਇੱਟ ਆ ਉਹ ਵਰਤ ਲਾਂਗੇ। ਬਰੇਤੀ ਵੀ ਆਪਣੀ ਥੋੜ੍ਹੀ ਰਹਿ ਗਈ, ਇਹ ਵੀ ਸਾਰੀ ਵਰਤ ਲੈਣੀ ਆ, ਕੱਲ੍ਹ ਨੂੰ ਲੱਗ ਜੂਗੀ ਸਾਰੀ, ਹੋਰ ਲਿਆਉਣੀ ਪਊ।
ਜੀ। ਇੱਟਾਂ ਤਾਂ ਹੋ ਗਈਆਂ ਆਪਣੀਆਂ ਸਾਫ਼, ਇਹਦੀ ਰਹਿ ਗਈ ਚੂਰ ਭੂਰ ਜੀ, ਉਹ ਸੱਟਦੇ ਹਾਂ ਹੁਣ ਆਪਾਂ ਵਿੱਚ ਇਹਦੇ ਨਿਉਆਂ ਦੇ। ਅਤੇ ਆਹ ਇੱਟਾਂ ਚੱਕ ਕੇ ਆਪਾਂ ਆਹ ਇੱਟਾਂ 'ਤੇ ਲਾ ਦਿੰਦੇ ਹਾਂ, ਫਿਰ ਪਾਣੀ ਮਾਰ ਦਾਂਗੇ ਉਦੋਂ ਬਾਅਦ ਆਪਣੇ ਇੱਦੋਂ ਬਾਅਦ ਰਹਿ ਜਾਣੇ ਪਾਣੀ ਦੇ ਚੱਠੇ। ਅਤੇ ਹੁਣ ਆਪਾਂ ਲੱਗਿਆ ਚਾਹ ਪੀਣ, ਅਤੇ ਮੈਂ ਚੱਲ ਚਾਹ ਬਣਾ ਕੇ ਮਾੜਾ ਜਿਹਾ ਪੀ ਕੇ ਸਰੀਰ ਜਿਹਾ ਕਾੜਾ ਕਰ ਲਈਏ। ਅਤੇ ਮਾਤਾ ਵੀ, ਮੈਂ ਕਿਹਾ ਘੁੱਟ ਚਾਹ ਤੂੰ ਵੀ ਪੀ ਲਾ ਮਾਤਾ। ਲਓ ਜੀ, ਪ੍ਰਸਾਦਾ ਪਾਣੀ ਆਪਾਂ ਨੇ ਛਕ ਲਿਆ, ਚਾਹ ਪੀ ਲਈ ਅਤੇ ਕੰਮ ਆਪਣਾ ਬਸ ਨੇੜੇ ਹੀ ਲੱਗਿਆ ਹੋਇਆ ਹੈਗਾ। ਅਤੇ ਕੱਲ੍ਹ ਨੂੰ ਮਿਸਤਰੀਆਂ ਨੇ ਵੀ ਆ ਜਾਣਾ ਗਾ ਅਤੇ ਆਪਾਂ ਲੱਗੇ ਹੋਏ ਹੈਗੇ ਇੱਟਾਂ ਸਮਾਰਨ। ਮੈਂ ਚੱਲ ਜਿੰਨੀਆਂ ਕੁ ਸਮਰਦੇ ਆ ਉਨੀਆਂ ਕੁ ਸਮਾਰ ਲੈਂਦੇ ਹਾਂ ਅਤੇ ਨਾਲੇ ਕੱਲ੍ਹ ਨੂੰ ਕੰਮ ਆ ਜਾਣਗੀਆਂ। ਆਹ ਇੱਟਾਂ ਸਮਾਰ ਰਹੇ ਹਾਂ ਜੀ, ਆਹ ਪਈਆਂ ਨੇ ਜਿਹੜੀਆਂ ਨਿਕਲੀਆਂ ਹੇਠਾਂ ਨਿਉਆਂ ਚੋਂ। ਇੱਧਰ ਆ ਇੰਨੇ ਕੁ ਆਹ ਸਮਾਰਤੇ ਆਪਣੇ, ਇੰਨੀਆਂ ਕੁ ਆਹ ਸਮਾਰਤੀਆਂ, ਬਾਕੀ ਉੱਧਰਲੇ ਸਾਂਭਤੇ ਸਾਰੀਆਂ। ਲਓ ਜੀ, Denasor ਦੇ ਚੱਲਿਆ ਭਰਾ ਟਾਇਰ ਲਵਾਉਣ ਅਤੇ ਟਾਇਰ ਵਾਲੀ ਰੇਸ ਵੀ ਅਤੇ ਆਹ ਵਾਲੀ ਜਗ੍ਹਾ 'ਤੇ ਆ ਜਾਂਦੀ, ਨਾਲੇ ਪੈਰ ਧਰੇ ਜਾਂਦੇ, ਨਾਲੇ ਰੇਸ ਲੱਗ ਜਾਂਦੀ ਹੁੰਦੀ ਹੈ ਜੀ। ਅਤੇ ਇਹ ਕਰਾ ਕੇ ਲਿਆਉਂਦਾ ਗਾ, ਨੀਰ ਨੂਰ ਮਾਰ ਲਈ, ਸਾਫ਼ ਕਰਤਾ ਸੀਗਾ। ਮੈਂ ਚੱਲ ਕਰਾ ਲਿਆ ਅਤੇ ਮੈਂ ਕਿਹਾ ਮੈਂ ਇੰਨੇ ਘਰ ਸਾਫ਼ ਕਰਾ ਦੇਣਾ ਮੰਮੀ ਨਾਲ, ਅਤੇ ਭਰਾ ਚੱਲਿਆ ਜੀ। ਆਏ ਨੂੰ ਦਿਖਾਵਾਂ ਤੁਹਾਨੂੰ ਲੁੱਕ Denasor ਦੀ ਆਪਾਂ, ਹੋ ਸਕਦਾ ਵੀ ਕੋਸ਼ਿਸ਼ ਕਰੀਏ ਵੀ ਸ਼ਾਇਦ ਆਪਾਂ ਉੱਥੇ ਵੀ ਪਹੁੰਚ ਜਾਈਏ। ਆਹ ਟਾਇਰ ਜਮਾਂ ਹੋਏ ਜ਼ੀਰੋ ਹੋਏ ਪਏ ਨੇ, ਇਹ ਨਵੇਂ ਲਵਾਉਣ ਚੱਲੇ। ਲਓ ਜੀ, ਚੱਲਿਆ Denasor. ਲਓ ਜੀ, ਗਿਆ Denasor ਆਪਣਾ। ਮੈਂ ਚੱਲ ਵਿਚਾਰੇ ਦਾ ਕਰਾ ਲਈਏ ਮਾੜਾ ਮੋਟਾ ਲਿਫਟ ਪੰਪ ਵਾਲਾ ਜਿਹੜਾ ਤੇਲ ਹੈਗਾ, ਉਹ ਥੋੜ੍ਹਾ ਬਹੁਤਾ ਘੱਟ ਹੈਗਾ, ਅਤੇ ਨਾਲੇ ਤਾਂ ਉਹ ਪਵਾ ਕੇ ਲਿਆਉਂਦਾ, ਨਾਲੇ ਟਾਇਰਾਂ ਦਾ ਵੀ ਦੇਖਦੇ ਹਾਂ। ਸ਼ਾਇਦ ਮੈਨੂੰ ਲੱਗਦਾ ਬਣ ਗਈ ਗੱਲ, ਜੇ ਤਾਂ ਬਣ ਗਈ ਹੋਈ ਫਿਰ ਤਾਂ ਲਵਾ ਲਿਆਊਗਾ Denasor ਦੇ, ਨਹੀਂ ਬਸ ਜੀ ਠੀਕ ਹੈ। ਉਹ ਖੜੀ ਆ ਆਪਣੀ ਰਾਣੀ ਸੁੰਦਰਾ। ਲਓ ਜੀ, ਗਿਆ Denasor ਤਾਂ। ਲਓ ਜੀ, ਆਪਣੇ ਗਲੀਸ ਕਰਾ ਲਾ Denasor ਨੂੰ।
ਟੈਂਕੀ ਵਾਲਾ ਵੀ ਆਇਆ ਨਹੀਂ ਵਿਚਾਲੇ ਅੱਜ ਇਹ ਲਵਾਉਣਾ ਹੋਵੇ ਫਿਰ ਟੈਂਕੀ ਬਦਲਣੀ।
ਇਹ 'ਚ ਕੀ ਲੱਗ ਜਾਂਦਾ?
ਲੋ ਜੀ, ਗਲੀਸ ਹੋ ਗਿਆ ਇਹਨੂੰ ਵਧੀਆ। ਹੁਣ ਦੇਖਣਗੇ ਇਹਦੀ ਕਟਾਈ ਤੇ ਆਊ ਯਾਰ ਪੂਰਾ ਫੁੱਲ ਫਰਕ। ਬਾਕੀ ਕਰੀ ਜਾਂਦਾ ਮਿਸਤਰੀ ਕੰਮ ਮੀਟਰਾਂ ਦਾ, ਗਰਮ ਵਾਲਾ ਮੀਟਰ ਦੇਖ ਰਿਹਾ। ਲਓ ਜੀ, ਨਵੇਂ ਫਿਲਟਰ ਤੋਂ ਆਪਾਂ ਟੇਪ ਕਰਾਉਣ ਲੱਗਿਆ ਬੰਪਰ ਤੇ। ਬਣ ਗਈ ਗੱਲ,
ਚੰਗੀ ਤਰ੍ਹਾਂ ਤਸੱਲੀ ਕਰਾ ਦੀ, ਤੇਰਾ ਨਾਂ ਕੀ ਆ ਹੁਣ, ਕੀ ਬਣਾ ਲੈ ਇਹ।
ਬਣ ਗਈ ਗੱਲ ਘੈਂਟ। ਵਾਹਿਗੁਰੂ। ਲੱਗ ਗਿਆ ਬੰਪਰ ਤਾਂ ਜਸ਼ਨ। ਲੋ ਜੀ, ਲੱਗ ਗਈ ਗੱਲਬਾਤ ਘੈਂਟ ਬਣਨ ਬੰਪਰ ਦੀ। ਆਪਾਂ ਜਿਹੜਾ ਵੀ ਕੰਮ ਕਰਾਈਦਾ ਨੈਬ ਤੋਂ ਹੀ ਕਰਾਈਦਾ, ਬਾਜਣ ਵਾਲੇ ਵੀਰ ਤੋਂ।
ਡੇਢ ਲਾ ਦੇਂਗਾ
ਕੰਮ ਇਹ ਘੈਂਟ ਕਰਦਾ ਗਾ। ਹਜ਼ੂਰ ਸਾਹਿਬ ਜਾਂਦੇ ਹੋਏ ਵੀ ਆਪਾਂ ਫਲੈਕਸ ਇੱਥੇ ਬਣਾ ਕੇ ਲੈ ਕੇ ਜਾਂਦੇ ਹੁੰਦੇ। ਵਾਹਿਗੁਰੂ। ਬਾਕੀ ਬੰਪਰ ਥੋੜ੍ਹਾ ਜਿਹਾ ਉਹ ਸੀਗਾ, ਇਹ ਤਾਂ ਮਾੜਾ ਮੋਟਾ ਉਹ ਸੀਗਾ। ਲੈ ਵੀ ਪੁੱਤਰਾ Denasor, ਤੇਰੀ ਬਣਾਉਣੇ ਆ ਗੱਲ ਘੈਂਟ, ਲੁੱਕ ਤੇਰੀ ਕਰਦੇ ਆਂ ਚੇਂਜ ਤੇਰੀ। ਹੂੰ। ਤੂੰ ਵੀ ਕਹੇਗਾ ਵੀ ਬਣਾਤੀ ਸਿਰਾ ਗੱਲਬਾਤ ਮੇਰੀ। ਬਸ ਦੇਖੀ ਜਾ, ਦਿਨੋਂ ਦਿਨ ਤੇਰਾ ਕਰਾਂਗੇ ਸੁਧਾਰ।
ਤੀਰ ਦਾ ਨਿਸ਼ਾਨ ਲਾਏਗਾ ਜਿਹੜਾ ਉਹ ਕਿਨਾਰਿਆਂ ਤੇ ਜਾ ਨਾ, ਇੱਥੇ ਕਿਨਾਰਿਆਂ ਤੇ ਜਾ ਜਮਾ ਸਿਰੇ ਤੋਂ।
ਉਹੀ ਘੈਂਟ ਲੱਗੂਗਾ।
ਇਹ ਜਿਆਦੇ ਉਹ ਤਾਂ ਫਿਰ ਆਊਟ ਲੱਗਣ ਲੱਗਾ।
ਹੂੰ।
ਇਹ ਉਹ ਮੈਂ ਚੱਲ ਮੈਂ ਚਾਹ ਆਪਾਂ ਨੂੰ ਕਿੱਥੇ
ਲੱਗਣੀ।
ਬਈ ਉਹ ਗੁਰਪ੍ਰੀਤ ਨੇ ਫੋਨ ਕੀਤਾ, ਉਹ ਸਟਿੱਕਰ ਜਿਹਾ ਫੜ ਕੇ ਦੇਣਾ।
ਉਹ ਤੋਂ ਕੀ
ਟਾਈਮ ਲੱਗੂ?
ਹਾਂ, ਕਰ ਦੇਣਾ ਚਾਹੀਦਾ।
ਕਿੰਨੇ ਦਾ ਬਣਦਾ? ਕਿੰਨਾ ਕੁ ਟਾਈਮ ਲੱਗ ਜੂ ਬਈ ਯਾਰ ਫੋਨਾਂ ਤੁਹਾਡੇ ਹਿਸਾਬ ਨਾਲ ਕਰਕੇ?
ਲਓ ਜੀ, ਚੀਰ ਦੀਆਂ ਨਿਸ਼ਾਨੀਆਂ ਤਾਂ ਲਵਾਤੀਆਂ। ਹੁਣ ਇਹਦੇ ਵਿੱਚ ਜਿਹੜੀ ਆਪਣੇ ਫਿੱਟ ਕਰਾਈ ਆ ਫੋਟੋ, ਇਹਨੇ ਗਰੇਵਾਲ ਆਪਣਾ ਗੋਤ ਲਿਖਾਇਆ, ਤੇ ਉਹ ਲੱਗੂਗਾ ਜੀ। ਲੈ ਜਮੀ ਘੈਂਟ ਬਣ ਗਈ ਗੱਲਬਾਤ। ਥੋੜ੍ਹਾ ਜਿਹਾ ਖਿੱਚਣ ਵਾਲਾ ਥੋੜ੍ਹੀ ਉਹ ਹੋ ਗਈ ਸੈਟਿੰਗ ਦੇ ਵਿੱਚ। ਹੁਣ ਬਣ ਗਈ ਗੱਲਬਾਤ ਘੈਂਟ, ਬਣ ਗਈ ਗੱਲਬਾਤ ਘੈਂਟ।
ਅਜੇ ਫੋਟੋ ਨਹੀਂ ਉਨੀ ਵਧੀਆ ਲੱਗਣੀ।
ਹਾਂ, ਫੋਟੋ ਨਹੀਂ ਹਜੇ ਵਧੀਆ ਲੱਗਣੀ, ਸਹੀ ਗੱਲ ਆ।
ਪਿੱਛੇ ਨੂੰ ਤੇਜ਼ ਕਰ।
ਘੈਂਟ ਬਣ ਜੂ। ਜੀ ਆਰ ਆਰ ਆਊ ਇੱਥੇ, ਡਬਲਯੂ ਏ।
ਹੋਰ ਹੀ ਬਣ ਗਿਆ ਸੀਗਾ।
ਗਾਲ ਬਣ ਗਿਆ ਸੀਗਾ, ਗਾਲ ਬਰਾਲ, ਗਾਲ ਬਰਾਲ।
ਜੀ ਗਾਲ।
ਹੁਣ ਸਹੀ ਆ Grewal.
ਆ ਵੀ ਦਾ।
ਲੈ ਵੀ ਮਿੱਤਰਾ, ਬਣ ਗਈ ਗੱਲਬਾਤ ਘੈਂਟ।
ਲੈ ਵੀ Denasor ਤੇਰਾ ਕਰਾਤਾ ਕੰਮ ਆਪਣੇ ਘੈਂਟ, ਲੁੱਕ ਤੇਰੀ ਜਮਾ ਸਿਰਾ ਗੱਲਬਾਤ ਹੋ ਗਈ। ਕੋਈ ਨਾ ਇੱਕ ਫੋਟੋ ਤੇਰੀ ਬਾਅਦ ਚ ਬਣਵਾ ਕੇ ਲਾਊ Denasor। ਲਓ ਵੀ ਮਿੱਤਰੋ, ਕਰੋ ਚੈੱਕ, ਪੀ ਵੀ ਸੱਠ ਇਕਾਨਵੇਂ ਸਤਾਸੀ Grewal। ਲਓ ਜੀ, ਬੈਟਰੀ ਤੇ ਵੀ ਆਪਾਂ ਕਾਲੀ ਟੇਪ ਲੱਗਿਆ ਕਰਾਉਣ ਉੱਪਰ ਉੱਪਰ ਸਿਰਫ ਹਾਲਾਤ ਆਪਣੇ ਡੀ I ਸੱਤ ਸੌ ਪੰਜਾਹ ਨੂੰ ਕਾਲੀ ਟੇਪ ਕਰਾਉਣੀ ਹੈ ਜੀ। ਲਓ ਜੀ, ਚੱਕੋ, ਡੀ I ਸੱਤ ਸੌ ਪੰਜਾਹ ਲਾਤਾ ਆਪਣੇ, ਸਾਫ਼ ਕਰ ਦੂਗਾ ਤੇ ਇਹਤੇ ਟੇਪ ਲੱਗ ਜੂਗੀ Denasor ਦੇ ਆਪਣੇ ਦੇ। ਬੈਟਰੀ ਤੇ ਵੀ ਆਪਾਂ ਕਾਲੀ ਟੇਪ ਹੀ ਕਰਾਤੀ Denasor ਦੇ ਜੀ। ਲਓ ਜੀ, ਵਾਲਪੇਪਰ, ਵਾਲ flex board, digital painting, number plate, sticker, ਜੋ ਵੀ ਕੁਛ ਕਰਾਉਣਾ ਹੋਵੇ ਮੋਡੀਫਿਕੇਸ਼ਨ ਦਾ, ਨਾਇਬ ਪੇਂਟਰ ਸ਼ੇਰਪੁਰ ਆ ਕੇ ਕਰਵਾ ਸਕਦੇ ਹੋ ਜੀ। ਪੂਰਾ ਘੈਂਟ ਕੰਮ ਆ ਵੀਰ ਦਾ, ਤਸੱਲੀ ਬਖਸ਼। ਆਹ ਨੰਬਰ ਆ ਵੀਰ ਦਾ, ਤੁਸੀਂ ਕਨੈਕਟ ਕਰ ਸਕਦੇ ਹੋ ਪਹਿਲਾਂ ਜੇ ਕਿਸੇ ਨੇ ਕੋਈ ਵੀ ਮੋਡੀਫਿਕੇਸ਼ਨ ਕਰਾਉਣੀ ਆ। ਲਓ ਜੀ ਮਿੱਤਰੋ, ਚੱਲੇ ਆਪਾਂ ਪਿੰਡ ਨੂੰ, Denasor ਕੱਢ ਲਿਆਂਦਾ ਆਪਣੇ।
ਘੈਂਟ ਬਣ ਗਈ ਗੱਲਬਾਤ। ਟੈਂਕੀ ਨੂੰ ਆ ਟੈਂਕੀ ਨਹੀਂ ਹੱਥੀ, ਬੈਟਰੀ ਆਪਣੇ ਟੇਪ ਕਰਾਤੀ, ਮਾਪਾ ਟੇਪ ਕਰਾਤਾ ਤੇ ਮੂਹਰੇ ਗੋਤ ਲਗਾਤਾ Grewal ਤੇ ਤੁਹਾਨੂੰ ਦਿਖਾਈ ਦਿੱਤਾ ਆਪਣੇ। ਘੈਂਟ ਗੱਲਬਾਤ ਹੋ ਗਈ ਸਿਰਾ। ਤੇ ਹੁਣ ਆਪਾਂ ਸਿਰ ਤੋਂ ਪਿੰਡ ਨੂੰ ਚੱਲੇ ਆਂ। ਡਾਇਨੋ Denasor ਦੀ ਘੈਂਟ ਸਿਰਾ ਗੱਲਬਾਤ ਬਣਾ ਦੇਣੀ ਜੀ। ਟਾਇਰ ਤਾਂ ਆਪ ਨੂੰ ਮਿਲੇ ਨਹੀਂ ਹੈਗੇ, ਟਾਇਰ ਆਪ ਨੂੰ ਜਿੱਦਣ ਹੀ ਮਿਲ ਗਏ ਆਪਾਂ ਉਦਣ ਹੀ ਲਵਾ ਦੇਣੇ ਆ। ਲਓ ਜੀ, Denasor ਦੇ ਆਪਾਂ ਪੈਰਦਾਨ ਲਵਾ ਲਿਆ, ਪੈਰਾਂ ਵਾਲੀ ਰੈਸ਼ ਆਹ ਲਵਾ ਲੈਂਦੀ ਤੇ ਨਾਲੇ ਪੈਰ ਧਰੇ ਜਾਇਆ ਕਰਨਗੇ ਤੇ ਇੱਧਰ ਵੀ ਲੱਗ ਗਿਆ ਜੀ ਤੇ ਘੈਂਟ ਬਣ ਗਈ ਗੱਲਬਾਤ ਤੇ ਪੈਰ ਧਰੇ ਜਾਇਆ ਕਰਨਗੇ ਤੇ ਬਾਕੀ ਗੱਲਬਾਤ ਘੈਂਟ ਆ।